ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਡੇ ਨਾਲ ਜੋ ਉਪਾਅ ਸਾਂਝਾ ਕਰਨ ਜਾ ਰਹੇ ਹਾਂ, ਇਸ ਉਪਾਅ ਨੂੰ ਕਰਕੇ ਬਹੁਤ ਲੋਕਾਂ ਨੇ ਆਪਣੀ ਕਿਸਮਤ ਨੂੰ ਬਦਲਿਆ, ਆਪਣੀ ਗਰੀਬੀ ਨੂੰ ਅਮੀਰੀ ਦੇ ਵਿੱਚ ਬਦਲਿਆ। ਇੱਕ ਛੋਟਾ ਜਿਹਾ ਉਪਾਅ ਜਿਸ ਨਾਲ ਘਰ ਦੀ ਗਰੀਬੀ ਨੂੰ ਜੜ੍ਹੋਂ ਖਤਮ ਕੀਤਾ ਜਾ ਸਕਦਾ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਬਹੁਤਾ ਖਰਚਾ ਵੀ ਨਹੀਂ ਆਉਣਾ, ਨਾ ਤੁਸੀਂ ਕਿਤੇ ਘਰ ਦੇ ਬਾਹਰ ਜਾਣਾ, ਘਰ ਦੇ ਵਿੱਚ ਰਹਿ ਕੇ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਦੋਸਤੋ ਤੁਸੀਂ ਇੱਕ ਦਸ ਰੁਪਈਏ ਦੇ ਨੋਟ ਉੱਪਰ ਲਾਲ ਧਾਗਾ ਬੰਨ੍ਹ ਕੇ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੋਸਤੋ ਸਫਲਤਾ ਜਿਹੜੀ ਤੁਹਾਡੇ ਕਦਮ ਚੁੰਮੇਗੀ। ਬਸ ਸ਼ਰਤ ਇਹ ਹੈ ਕਿ ਇਸ ਉਪਾਅ ਨੂੰ ਤੁਸੀਂ ਪੂਰੀ ਸ਼ਰਧਾ ਭਾਵਨਾ ਤੇ ਯਕੀਨ ਰੱਖ ਕੇ ਕਰਨਾ, ਕਿਉਂਕਿ ਯਕੀਨ ਰੱਖ ਕੇ ਕੀਤਾ ਗਿਆ ਹਰ ਇੱਕ ਕੰਮ ਪੂਰਾ ਹੁੰਦਾ ਹੈ। ਘਰ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਹੋਏ ਨੇ ਦੋਸਤੋ, ਘਰ ਦੇ ਵਿੱਚ ਕੋਈ ਬਹੁਤ ਭਿਆਨਕ ਬਿਮਾਰੀ ਹੈ, ਕੋਈ ਰੋਗ ਹੈ, ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਜਾਂ ਘਰ ਇੱਕ ਆਰਥਿਕ ਸਥਿਤੀ ਤੋਂ ਮਾੜਾ ਹੈ ਅਤੇ ਗਰੀਬੀ ਨਾਲ ਜੂਝ ਰਿਹਾ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਸੌ ਪਰਸੈਂਟ ਫਾਇਦਾ ਹੋਵੇਗਾ। ਦੋਸਤੋ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਇਸ ਉਪਾਅ ਦੀ, ਬਸ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਹਾਂਜੀ ਦੋਸਤੋ, ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਹੀ ਕਰਨਾ ਹੈ। ਇਸ ਉਪਾਅ ਨੂੰ ਸ਼ਨੀਵਾਰ ਨੂੰ ਇਸ ਕਰਕੇ ਕਰਨਾ ਦੋਸਤੋ, ਕਿਉਂਕਿ ਜਿਹੜੇ ਵੀ ਆਪਣੇ ਘਰਾਂ ਦੇ ਵਿੱਚ ਜੋ ਆਰਥਿਕ ਸਥਿਤੀ ਹੁੰਦੀ ਹੈ ਮਾੜੀ ਹੁੰਦੀ ਹੈ, ਪੈਸੇ ਦੀ ਕਮੀ ਹੁੰਦੀ ਹੈ, ਉਹ ਸਿਰਫ ਸ਼ਨੀ ਮਹਾਰਾਜ ਜੀ ਦੇ ਦੋਸ਼ ਲੱਗਣ ਕਰਕੇ ਹੀ ਆਪਾਂ ਨੂੰ ਜੋ ਮਾੜੀ ਆਰਥਿਕ ਸਥਿਤੀ ਦਾ ਜੋ ਸਾਹਮਣਾ ਕਰਨਾ ਪੈਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਪਾਅ ਦੱਸਾਂਗੇ, ਇਸ ਉਪਾਅ ਨੂੰ ਕਰਨ ਦੇ ਨਾਲ ਜੋ ਸ਼ਨੀ ਦੇਵ ਜੀ ਦਾ ਦੋਸ਼ ਹੁੰਦਾ ਹੈ, ਜੋ ਇਹ ਦੋਸ਼ ਹੈ ਇਹ ਆਪਣਾ ਦੂਰ ਹੋ ਜਾਂਦਾ ਹੈ। ਇਸ ਕਰਕੇ ਆਪਣੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਉਣਾ ਜੋ ਸ਼ੁਰੂ ਹੋ ਜਾਂਦਾ। ਇਸ ਉਪਾਅ ਨੂੰ ਕਰਨ ਦੇ ਲਈ ਦੋਸਤੋ ਤੁਹਾਨੂੰ ਤੁਸੀਂ ਲੈਣਾ ਕੀ ਕੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਦਸ ਰੁਪਈਏ ਦਾ ਨੋਟ ਲੈਣਾ ਹੈ ਅਤੇ ਇੱਕ ਤੁਸੀਂ ਲਾਲ ਰੰਗ ਦਾ ਜੋ ਮੌਲੀ ਵਾਲਾ ਧਾਗਾ ਹੁੰਦਾ ਉਹ ਲੈ ਲੈਣਾ ਹੈ। ਅਗਰ ਦੋਸਤੋ ਤੁਹਾਨੂੰ ਬਾਜ਼ਾਰ ਦੇ ਵਿੱਚ ਜਾਂ ਕਿਤੋਂ ਆਪਣੇ ਘਰ ਦੇ ਨੇੜੇ ਮੌਲੀ ਵਾਲਾ ਧਾਗਾ ਨਾ ਮਿਲੇ, ਤਾਂ ਤੁਸੀਂ ਜੋ ਰੀਲ ਦਾ ਲਾਲ ਧਾਗਾ ਹੁੰਦਾ ਸਿੰਪਲ ਵਾਲਾ, ਉਹਨੂੰ ਵੀ ਲੈ ਸਕਦੇ ਹੋ। ਜਿਹੜਾ ਇਹ ਉਪਾਅ ਦੋਸਤੋ ਤੁਸੀਂ ਕਰਨਾ, ਇਸ ਨੂੰ ਤੁਸੀਂ ਇੱਕੀ ਦਿਨ ਲਗਾਤਾਰ ਕਰਨਾ ਹੈ। ਮੰਨ ਲਓ ਤੁਸੀਂ ਸ਼ਨੀਵਾਰ ਵਾਲੇ ਦਿਨ ਸ਼ੁਰੂਆਤ ਕਰਨੀ ਹੈ ਜੀ, ਅਤੇ ਸ਼ਨੀਵਾਰ ਤੋਂ ਲੈ ਕੇ ਅਗਲੇ ਇੱਕੀ ਦਿਨਾਂ ਤੱਕ ਤੁਸੀਂ ਲਗਾਤਾਰ ਹਰ ਰੋਜ਼ ਇਹ ਉਪਾਅ ਕਰਨਾ ਹੈ। ਪਰ ਦੋਸਤੋ ਇੱਕ ਸ਼ਰਤ ਹੈ, ਜਿਵੇਂ ਹੀ ਤੁਸੀਂ, ਮੈਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਕਿ ਤੁਸੀਂ ਦਸ ਰੁਪਈਏ ਦਾ ਨੋਟ ਲੈਣਾ ਹੈ, ਤੁਸੀਂ ਕੋਈ ਪੰਜ ਰੁਪਈਏ ਦਾ ਵੀ ਨੋਟ ਲੈ ਸਕਦੇ ਹੋ, ਦਸ ਦਾ ਵੀ ਲੈ ਸਕਦੇ ਹੋ, ਵੀਹ ਰੁਪਈਏ ਦਾ ਵੀ ਲੈ ਸਕਦੇ ਹੋ। ਪਰ ਸ਼ਰਤ ਇਹ ਹੈ ਦੋਸਤੋ, ਜਿਹੜਾ ਨੋਟ ਤੁਸੀਂ ਪਹਿਲੇ ਦਿਨ ਲੈਣਾ ਹੈ, ਇੱਕੀ ਦਿਨਾਂ ਦੇ ਤੱਕ, ਆਖਰੀ ਦਿਨ ਤੱਕ ਤੁਸੀਂ ਉਸੇ ਨੋਟ ਨੂੰ, ਮਤਲਬ ਅਗਰ ਦਸ ਦਾ ਨੋਟ ਲੈਤਾ ਤਾਂ ਇੱਕੀ ਦਿਨ ਅਗਲੇ ਦਸ ਰੁਪਈਏ ਦਾ ਹੀ ਨੋਟ ਤੁਸੀਂ ਲੈਣਾ ਹੈ। ਇਹ ਨਹੀਂ ਹੋਵੇਗਾ ਕਿ ਤੁਸੀਂ ਇੱਕ ਦਿਨ ਦਸ ਰੁਪਈਏ ਦਾ ਨੋਟ ਲੈਤਾ ਅਤੇ ਅਗਲੇ ਦਿਨ ਵੀਹ ਰੁਪਈਏ ਦਾ ਨੋਟ ਲੈਤਾ। ਨਹੀਂ ਜੀ, ਤੁਹਾਨੂੰ ਇੱਕ ਹੀ ਤਰ੍ਹਾਂ ਦਾ ਨੋਟ ਲੈਣਾ ਪਵੇਗਾ। ਜਦੋਂ ਤੁਸੀਂ ਇੱਕ ਦਸ ਰੁਪਈਏ ਦਾ ਨੋਟ ਲੈ ਲਿਆ ਤਾਂ ਜਦੋਂ ਤੁਸੀਂ ਮੌਲੀ ਦਾ ਇੱਕ ਲਪੇਟਾ ਉੱਪਰ ਦੀ ਕਰਨਾ ਦੋਸਤੋ, ਉੱਪਰ ਉਹਦੇ ਬੰਨ੍ਹਣਾ, ਤਾਂ ਤੁਸੀਂ ਆਪਣੇ ਮਨ ਦੇ ਵਿੱਚ ਜੋ ਤੁਹਾਡੀ ਇੱਕ ਪ੍ਰੋਬਲਮ ਆ ਉਸ ਨੂੰ ਤੁਸੀਂ ਉਸਦੇ ਅੱਗੇ ਰੱਖਣਾ, ਮਤਲਬ ਤੁਸੀਂ ਮਨ ਦੇ ਵਿੱਚ ਉਸ ਪ੍ਰੋਬਲਮ ਨੂੰ ਬੋਲਣਾ ਹੈ। ਅਗਰ ਤੁਹਾਡੀਆਂ ਦੋ ਪ੍ਰੋਬਲਮਾਂ ਨੇ ਤਾਂ ਤੁਸੀਂ ਦੋ ਵਾਰ ਮੌਲੀ ਦਾ ਧਾਗਾ ਲਪੇਟੋ ਅਤੇ ਦੋਨਾਂ ਵਾਰ ਹੀ ਆਪਣੇ ਜੋ ਮਨ ਦੇ ਵਿੱਚ ਹੈ, ਆਪਣੀ ਜੋ ਪ੍ਰੋਬਲਮ ਹੈ, ਉਸ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਬੋਲੋ। ਪਰ ਧਿਆਨ ਰੱਖਿਓ ਦੋਸਤੋ ਕਿ ਇਸ ਜੋ ਪ੍ਰੋਬਲਮ ਵਾਲੀ ਗੱਲ ਹੈ, ਤੁਸੀਂ ਇਸ ਨੂੰ ਤਿੰਨ ਕੁ ਵਾਰ ਹੀ ਕਰ ਸਕਦੇ ਹੋ। ਜਦੋਂ ਤੁਸੀਂ ਆਪਣੀਆਂ ਜੋ ਪ੍ਰੋਬਲਮਾਂ ਨੇ, ਮੁਸ਼ਕਲਾਂ ਨੇ, ਉਹਨਾਂ ਨੂੰ ਧਾਗਾ ਲਪੇਟ ਕੇ ਤੁਸੀਂ ਮਨ ਦੇ ਵਿੱਚ ਯਾਦ ਕਰ ਲਿਆ, ਤਾਂ ਤੁਸੀਂ ਧਿਆਨ ਰੱਖਿਓ ਕਿ ਧਾਗੇ ਨੂੰ ਤੁਸੀਂ ਗੱਠ ਨਹੀਂ ਮਾਰਨੀ। ਤੁਸੀਂ ਬਸ ਧਾਗੇ ਨੂੰ ਉਸੇ ਤਰ੍ਹਾਂ ਜੋ ਨੋਟ ਹੈ ਉਸ ਦੇ ਅੰਦਰ ਨੂੰ ਕਰ ਦੇਣਾ ਹੈ ਤਾਂ ਕਿ ਧਾਗਾ ਖੁੱਲ੍ਹੇ ਨਾ। ਤਾਂ ਫਿਰ ਉਸ ਤੋਂ ਬਾਅਦ ਤੁਸੀਂ ਦੋਸਤੋ ਕੀ ਕਰਨਾ ਹੈ? ਤੁਸੀਂ ਇਸ ਉਪਾਅ ਨੂੰ ਲਗਾਤਾਰ ਇੱਕੀ ਦਿਨ ਕਰੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਲਗਾਤਾਰ ਇੱਕੀ ਦਿਨ ਤੁਸੀਂ ਇਸ ਤਰ੍ਹਾਂ ਕਰਨਾ ਹੈ। ਅਤੇ ਤੁਸੀਂ ਨੋਟ ਦਾ ਕਰਨਾ ਕੀ ਹੈ? ਤੁਸੀਂ ਹਰ ਰੋਜ਼ ਜਦੋਂ ਉਪਾਅ ਕਰੋਗੇ ਤਾਂ ਤੁਸੀਂ ਇਹ ਨੋਟ ਨੂੰ ਉਠਾ ਕੇ ਘਰ ਦੇ ਵਿੱਚ ਜਿਸ ਜਗ੍ਹਾ ਕੋਈ ਆਪਾਂ ਪੂਜਾ ਪਾਠ ਵਾਲਾ ਜੋ ਰੂਮ ਬਣਾਇਆ ਹੁੰਦਾ ਹੈ, ਅਗਰ ਆਪਾਂ ਜਿੱਥੇ ਵੀ ਆਪਣੇ ਜੋ ਵੀ ਦੇਵੀ ਦੇਵਤਿਆਂ ਨੂੰ ਜਿਸ ਨੂੰ ਵੀ ਆਪਾਂ ਧਿਆਉਂਦੇ ਹਾਂ, ਮੰਨਦੇ ਹਾਂ, ਉਸ ਜਗ੍ਹਾ ਜਾਂ ਫੋਟੋ ਦੇ ਪਿੱਛੇ ਤੁਸੀਂ ਇਸ ਜੋ ਨੋਟ ਨੂੰ ਛੁਪਾ ਕੇ ਰੱਖ ਦੇਣਾ ਹੈ। ਅਗਲੇ ਇੱਕੀ ਦਿਨਾਂ ਤੱਕ ਤੁਸੀਂ ਲਗਾਤਾਰ ਇਸੇ ਤਰ੍ਹਾਂ ਕਰਨਾ ਦੋਸਤੋ। ਅਤੇ ਉਪਾਅ ਨੂੰ ਕਰਨ ਦੇ ਟਾਈਮ ਜੋ ਤੁਹਾਡੀਆਂ ਮੁਸ਼ਕਲਾਂ ਨੇ, ਇਸੇ ਤਰ੍ਹਾਂ ਤੁਸੀਂ ਆਪਣੇ ਮਨ ਦੇ ਵਿੱਚ ਬੋਲਦੇ ਰਹਿਣਾ ਜਦੋਂ ਤੁਸੀਂ ਜੋ ਮੌਲੀ ਦਾ ਧਾਗਾ ਨੋਟ ਦੇ ਉੱਪਰ ਲਪੇਟਣਾ ਹੈ। ਕੁਛ ਹੀ ਦਿਨਾਂ ਦੇ ਬਾਅਦ ਤੁਹਾਨੂੰ ਇਸ ਦਾ ਰਿਜ਼ਲਟ ਜੋ ਮਿਲਣਾ ਸ਼ੁਰੂ ਹੋ ਜਾਵੇਗਾ। ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਡੇ ਘਰ ਦੀ ਜੋ ਆਰਥਿਕ ਤੰਗੀ ਆ ਉਹ ਕਿਵੇਂ ਦੂਰ ਹੋ ਗਈ। ਪੂਰੇ ਇੱਕੀ ਦਿਨ ਇਹ ਉਪਾਅ ਕਰਨ ਤੋਂ ਬਾਅਦ ਦੋਸਤੋ ਤੁਹਾਨੂੰ ਸੌ ਪਰਸੈਂਟ ਇੰਨਾ ਵਧੀਆ ਰਿਜ਼ਲਟ ਮਿਲੇਗਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤਾਂ ਦੋਸਤੋ, ਆਸ ਕਰਦੇ ਹਾਂ ਸਾਡੇ ਵੱਲੋਂ ਦੱਸਿਆ ਗਿਆ ਇਹ ਕਾਰਾਗਰ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋਗੇ। ਸਾਡੀ ਇੱਕ ਸੌ ਦਸ ਪਰਸੈਂਟ ਗਰੰਟੀ ਹੈ ਦੋਸਤੋ, ਇਹ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਦੀ ਜੋ ਆਰਥਿਕ ਤੰਗੀ ਆ, ਜੋ ਪੈਸੇ ਨੂੰ ਲੈ ਕੇ ਜੋ ਵੀ ਮੁਸ਼ਕਿਲ ਹੈ ਤੁਹਾਡੀ, ਉਹ ਬਹੁਤ ਹੀ ਜਲਦ ਇੱਕੀ ਦਿਨਾਂ ਦੇ ਅੰਦਰ ਅੰਦਰ ਜੋ ਤੁਹਾਡੀ ਪ੍ਰੋਬਲਮ ਆ ਉਹ ਹੱਲ ਹੋ ਜਾਵੇਗੀ। ਅਗਰ ਇਹ ਜਾਣਕਾਰੀ ਤੁਹਾਨੂੰ ਦੋਸਤੋ ਵਧੀਆ ਲੱਗੀ ਹੋਈ ਤਾਂ ਇਸ ਨੂੰ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਹੋਰ ਕਾਰਾਗਰ ਉਪਾਅ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।